ਉਹ ਤਾਇਆ ਤਾਂ ਕਿੱਧਰ AC ਚੱਕੀ ਜਾਂਦਾ ਤੂੰ ਇੱਧਰ?
ਮੈਂ ਲਗਾਉਂਗਾ ਜੀ ਅਸੀਂ।
ਉਹ ਤੂੰ ਕੂਲਰ ਕੱਲ੍ਹ ਖਰੀਦ ਰਹਿਣ ਦੇ ਸੀ।
ਨਾ ਜੀ, ਇਹ ਕੂਲਰ ਨਾਲੋਂ ਸਸਤੇ ਨੇ ਜੀ ਇਹ।
ਕੂਲਰ ਨਾਲੋਂ ਸਸਤੇ ਏਸੀ ਮਿਲੀ ਜਾਂਦੇ।
ਨਾ, ਨਾ।
ਉਹ ਬਾਈ, ਇਹ ਸਾਰੀ ਗਾਹ ਪੈ ਰਿਹਾ ਬਾਈ। ਆਪਾਂ ਅੱਜ ਏਸੀ ਵਾਲੀ ਦੁਕਾਨ ਤੇ ਆਏ ਆ, ਕਹਿੰਦੇ ਲੁੱਟ ਲਓ ਮੇਲਾ, ਕੂਲਰ ਨਾਲੋਂ ਵੀ ਸਸਤੇ ਏਸੀ ਮਿਲੀ ਜਾਂਦੇ ਨੇ।
ਨਹੀਂ।
ਆਜੋ ਆਪਾਂ ਮਾਲਕ ਨਾਲ ਕਰਦੇ ਆ ਗੱਲ ਵੀ ਗੱਲਬਾਤ ਕੀ ਹੈ।
ਕੂਲਰ ਨਾਲੋਂ ਵੀ ਸਸਤੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖਾਨ ਸਾਹਿਬ ਕੋਲੇ ਪਹੁੰਚ ਚੁੱਕੇ ਆ। ਨਵੇਂ ਨਵੇਂ ਸਟਾਕ, ਨਵੇਂ ਨਵੇਂ ਏਸੀ ਆ ਚੁੱਕੇ ਨੇ, ਬਾਈ ਲੈ ਕੇ ਆਇਆ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ?
ਸਤਿ ਸ਼੍ਰੀ ਅਕਾਲ ਹੰਟਰ ਸਾਹਿਬ, ਵਧੀਆ ਭਰਾ ਵਧੀਆ।
ਪੂਰੇ ਪੰਜਾਬ ਹਰਿਆਣੇ 'ਚ ਧੁੰਮਾਂ ਪਾ ਰਖੀਆਂ ਨੇ ਬਾਈ।
ਪੂਰਾ ਪਾ ਰਹੇ ਹਾਂ ਜੀ, ਪੂਰਾ ਪਾ ਰਹੇ ਹਾਂ।
ਇੰਨੇ ਕੁ ਮੈਸੇਜ ਆਉਂਦੇ ਨੇ ਨਾ ਲੋਕਾਂ ਦੇ ਬਾਈ, ਬਹੁਤ ਵਧੀਆ ਹੋਇਆ ਕਿ ਅਸੀਂ ਕੂਲਰ ਲੈਣ ਦੀ ਸੋਚ ਰਹੇ ਸੀ, ਪਰ ਤੁਹਾਡੀ ਵੀਡੀਓ ਦੇਖ ਕੇ, ਕਿਉਂਕਿ ਪਹਿਲਾਂ ਵੀ ਆਪਾਂ ਦੋ ਤਿੰਨ ਵੀਡੀਓ ਬਾਈ ਦੀਆਂ ਪਾ ਚੁੱਕੇ ਕਿ ਆਪਾਂ ਏਸੀ ਖਰੀਦਣ ਦੀ ਸੋਚ ਰਹੇ, ਕੂਲਰ ਖਰੀਦਣ ਦੀ ਸੋਚ ਰਹੇ ਸੀ, ਪਰ ਤੁਹਾਡੀ ਵੀਡੀਓ ਦੇਖ ਕੇ ਅਸੀਂ ਏਸੀ ਲਿਆ ਬਾਈ, ਨਜ਼ਾਰਾ ਆ ਰਿਹਾ ਹੈ। ਕਿਉਂਕਿ ਬਾਈ ਜੀ ਜਿਹੜੀਆਂ ਗਰਮੀਆਂ ਨੇ ਨਾ, ਗਰਮੀਆਂ ਦੇ ਵਿੱਚ ਬੰਦਾ ਤਾਂ ਚਲੋ ਸਾਰ ਲੈਂਦਾ, ਪਰ ਬੱਚਿਆਂ ਦਾ ਵੀ ਬਹੁਤ ਔਖਾ ਜਾਂਦਾ। ਸੋ ਜੇ ਆਪਾਂ ਨੂੰ ਉਸੇ ਬਜਟ ਦੇ ਵਿੱਚ ਹੈ ਨਾ ਕੂਲਰ ਦੀ ਜਗ੍ਹਾ ਏਸੀ ਮਿਲ ਜੇ, ਕਿਉਂਕਿ ਕੂਲਰ ਦੀ ਲਾਈਫ ਬਹੁਤ ਛੋਟੀ ਹੁੰਦੀ ਹੈ ਤੇ ਏਸੀ ਦੀ ਲਾਈਫ ਜ਼ਿਆਦਾ ਵੱਡੀ ਹੁੰਦੀ ਹੈ। ਕੂਲਰ 2-3 ਸਾਲ ਚੱਲਣ ਤੋਂ ਬਾਅਦ ਬਿਲਕੁਲ ਕਬਾੜ 'ਚ ਜਾਂਦਾ, ਉਹਦੀ ਕੀਮਤ ਹੀ 1000 2000 ਰੁਪਇਆ ਰਹਿ ਜਾਂਦੀ ਹੈ, ਤੇ ਇਹ 7-8 ਹਜ਼ਾਰ ਦਾ ਤਾਂ ਕੂਲਰ ਜਾਂ ਏਸੀ ਹੈ ਜਿਹੜਾ ਉਹ ਕਬਾੜ 'ਚ ਵੀ ਵਿਕ ਜਾਂਦਾ। ਅੱਛਾ ਖਾਨ ਸਾਹਿਬ, ਅੱਜ ਕਿੰਨੇ ਪੈਸਿਆਂ ਤੋਂ ਸਟਾਰਟ ਕਰਨ ਜਾ ਰਹੇ ਹੋ ਏਸੀ?
ਆਪਾਂ ਕੂਲਰ ਤੋਂ ਵੀ ਸਸਤਾ ਏਸੀ ਦੇਵਾਂਗੇ ਜੀ।
ਠੀਕ ਹੈ ਜੀ, ਕੀ ਰੇਟ ਲਾਉਂਗੇ?
ਤੁਸੀਂ ਕੂਲਰ ਇਹ ਆਪਾਂ ਲਈਏ ਵਧੀਆ ਦਾ ਘੱਟੋ ਘੱਟ 15,000 ਰੁਪਏ ਦਾ ਪੈ ਜੀ।
15, ਹਾਂ 15-17 ਹਜ਼ਾਰ ਦਾ
ਆਪਾਂ ਤੁਹਾਨੂੰ 1.5 ਟਨ ਏਸੀ ਦੇ ਦਾਂਗੇ ਜੀ 13,000 ਦਾ ਜੀ, 13,000 ਰੁਪਏ ਦਾ ਜੀ।
1.5 ਟਨ ਦਾ ਏਸੀ 13,000 ਦਾ। ਲੈ ਵੀ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਕਿਉਂਕਿ ਜਿਹੜੇ ਵੀਰ ਸ਼ੇਅਰ ਕਰਨਗੇ ਉਹ ਪੁੰਨ ਦਾ ਕੰਮ ਵੀ ਕਰਨਗੇ, ਕਿਉਂਕਿ ਬਹੁਤ ਸਾਰੇ ਐਸੇ ਵੀਰ ਨੇ ਜਿਨ੍ਹਾਂ ਨੇ ਕੂਲਰ ਖਰੀਦਣਾ ਹੁੰਦਾ ਹੈ ਜਾਂ ਏਸੀ ਖਰੀਦਣਾ ਹੁੰਦਾ, ਉਹਨਾਂ ਤੱਕ ਵੀਡੀਓ ਪਹੁੰਚ ਨਹੀਂ ਪਾਉਂਦੀ ਤੇ ਵਿਚਾਰੇ ਉਹ ਕਈ ਵਾਰੀ ਏਸੀ ਦੀ ਜਗ੍ਹਾ ਕੂਲਰ ਲੈ ਲੈਂਦੇ ਨੇ ਜਾਂ ਕਿਸੇ ਉਰਾਂ ਪਰਾਂ ਵਾਲੇ ਚੱਕਰਾਂ 'ਚ ਪੈ ਜਾਂਦੇ ਨੇ। ਬਾਈ ਜਾਖਲ ਮੰਡੀ ਦੇ ਵਿੱਚ ਖੜੇ ਆ, ਹਰਿਆਣੇ ਪੰਜਾਬ ਦੇ ਬਿਲਕੁਲ ਬਾਰਡਰ ਤੇ ਪੈਂਦਾ ਹੈ ਪਿੰਡ ਸ਼ਹਿਰ ਜਾਖਲ। ਇੱਧਰ ਫਾਟਕ ਵਾਲਾ ਰੋਡ ਹੈ, ਜਾਖਲ ਸਿਟੀ ਹੈ, ਫਾਟਕ ਵਾਲਾ ਰੋਡ ਆ ਬਾਈ, ਆਰਸੀ ਪੈਲਸ ਦੇ ਬਿਲਕੁਲ ਨੇੜੇ ਖੜੇ ਆ। ਗੁਰੂ ਨਾਨਕ ਕਲੋਨੀ ਹੈ ਜਿਹੜੀ ਇਹ। ਇਸ ਸਾਈਡ ਤੋਂ ਅਗਰ ਆਉਂਗੇ ਆਪਣਾ ਬਠਿੰਡਾ ਸਾਈਡ ਤੋਂ ਬਠਿੰਡਾ, ਮਾਨਸਾ, ਬੁਢਲਾਡਾ, ਜਾਖਲ, ਉਧਰੋਂ ਆਉਂਗੇ ਸੰਗਰੂਰ, ਸੁਨਾਮ, ਜਾਖਲ, ਤੇ ਇਧਰੋਂ ਪਟਿਆਲਾ ਸਾਈਡ ਤੋਂ ਆਉਂਗੇ ਪਟਿਆਲਾ, ਸਮਾਣਾ, ਪਾਤੜਾਂ, ਜਾਖਲ, ਬਾਈ ਉਸ ਏਰੀਏ ਤੇ ਖੜੇ ਆ। ਅੱਛਾ ਖਾਨ ਸਾਹਿਬ, ਪਹਿਲਾਂ ਏਸੀ ਦਿਖਾਓ ਬਾਈ।
ਇਸ
ਏਸੀ ਬਿਲਕੁਲ ਵੈਸੇ ਤਾਂ ਕੰਚ ਵਰਗੇ ਨੇ। ਆਜੋ ਜੀ। ਆ ਡੂਲ ਇਨਵਰਟਰ ਯਾਰ, ਇਹੋ ਜਿਹੇ ਏਸੀ ਵੀ ਮਿਲਦੇ ਤੁਹਾਡੇ ਕੋਲੇ
ਹਾਂ, ਡਿਊਲ ਇਨਵਰਟਰ ਏਸੀ ਜੀ LG ਦਾ ਇਹ
ਬਾਈ? ਇੱਕ ਤਾਂ ਇਨਵਰਟਰ ਹੁੰਦਾ, ਇੱਕ ਡੂਲ ਇਨਵਰਟਰ।
ਹਾਂ 45,000 ਰੁਪਏ ਦਾ ਏਸੀ ਜੀ, ਆਪਾਂ 15,000 ਰੁਪਏ ਦਾਂਗੇ ਜੀ ਇਹ।
ਡੂਲ ਇਨਵਰਟਰ ਏਸੀ ਮਿਲੂਗਾ ਤੁਹਾਨੂੰ 45,000 ਦਾ ਏਸੀ 15,000 ਚ। ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ ਠੀਕ ਹੈ ਜੀ।
ਹਿਟਾਚੀ ਬਾਈ ਆਜੋ, ਇਹਨੂੰ ਕੌਣ ਨਹੀਂ ਜਾਣਦਾ, 5 ਸਟਾਰ ਰੇਟਿੰਗ ਦੇ ਵਿੱਚ ਹੈ।
ਇਹਨੂੰ ਉਹ ਜਰਨਲ ਉੱਪਰ ਦੇਖੋ ਪਹਿਲਾਂ।
ਅੱਛਾ ਉਹ ਜਨਰਲ ਵੀ ਪਿਆ ਬਾਈ।
ਹਾਂ, ਇਹ 65,000 ਦਾ ਏਸੀ ਜੀ,
ਆ 65,000 ਦਾ ਏਸੀ ਹੈ ਵੈਸੇ ਅਗਰ 65,000 ਦਾ ਇਹ ਬਾਈ ਤੁਸੀਂ ਕਿੰਨੇ ਦਾ ਦੋਗੇ?
16,000 ਰੁਪਏ ਦਾ ਜੀ ਇਹ, 16,000 ਰੁਪਏ ਦਾ ਜੀ।
ਕੁੱਲ 16,000 ਰੁਪਏ ਦਾ ਬਾਈ। 65-65,000 ਦੇ ਏਸੀ 16,000। ਹਿਟਾਚੀ ਦਾ ਬਾਈ ਕਿੰਨੇ ਦਾ ਦੇਵੋਗੇ?
ਆਪਾਂ 14,000 ਰੁਪਏ ਸੀ ਜੀ।
ਹਿਟਾਚੀ ਦਾ ਵੀ 48 48,000 ਦਾ ਆਉਂਦਾ ਏਸੀ।
ਹਾਂ ਬਿਲਕੁਲ ਜੀ, ਆਪਾਂ 14,000 ਰੁਪਏ ਸੀ ਦਾਂਗੇ ਜੀ।
ਕੁੱਲ 48,000 ਵਾਲਾ 14,000 ਚ ਲੈ ਜਾਓ ਬਾਈ ਏਸੀ।
ਹਾਂਜੀ ਹਾਂ।
ਤੇ
ਡਾਇਕਨ ਪਿਆ ਆਪਣੇ ਕੋਲ 38,000 ਰੁਪਏ ਦਾ ਏਸੀ ਜੀ, ਆਪਾਂ 15,000 ਰੁਪਏ ਸੀ ਦਾਂਗੇ ਜੀ,
ਡੈਕਨ ਏਸੀ 38,000 ਵਾਲਾ 15,000 ਚ।
15,000 ਚ ਜੀ।
ਲੋਇਡ ਪਿਆ ਬਾਈ, ਸਾਰੀਆਂ ਬ੍ਰਾਂਡ ਪਏ ਨੇ।
ਲੋਇਡ 13,000 ਰੁਪਏ ਦਾ ਜੀ, ਸੈਮਸੰਗ 13,000 ਰੁਪਏ ਦਾ ਜੀ।
ਕਿਆ ਬਾਤ ਹੈ ਬਾਈ, ਜਮਾ ਨਵਾਂ ਪਿਆ ਲੋਇਡ ਦਾ ਵੀ ਦੇਖ ਸਕਦੇ ਹੋ, ਅੱਗੇ ਸੈਮਸੰਗ ਦਾ ਪਿਆ। ਤੇ ਬਾਈ ਹਿਟਾਚੀ ਇੱਕ ਹੋਰ ਪਿਆ।
ਹਿਟਾਚੀ ਇਹ 15,000 ਰੁਪਏ ਦਾ ਜੀ।
ਹਾਂਜੀ,
ਉਹ ਆਪਣਾ ਪੈਨਾਸੋਨਿਕ ਜੀ 12,000 ਰੁਪਏ ਦਾ ਜੀ, 12,000 ਦੇ ਰੁਪਏ ਜੀ।
ਉਹ ਅੱਛਾ 12,000 ਤੋਂ ਸਟਾਰਟ ਕਰਤਾ।
ਹਾਂ, ਪੈਨਾਸੋਨਿਕ 12,000 ਰੁਪਏ ਜੀ।
ਕਿਆ ਬਾਤ ਹੈ, 12,000 ਦਾ ਏਸੀ ਬਾਈ ਪੈਨਾਸੋਨਿਕ ਦਾ ਪਿਆ। ਅੱਛਾ ਵੋਲਟਾਸ ਦਾ ਪਿਆ ਬਾਈ, ਆ ਦਿਖਾ ਦਿਓ।
ਹਾਂ, ਵੋਲਟਾਸ ਦਾ ਜੀ 14,000 ਰੁਪਏ ਦਾ ਜੀ, ਪੈਨਾਸੋਨਿਕ 15 ਰੁਪਏ ਦਾ।
ਠੀਕ ਹੈ ਜੀ, 15,000 ਦਾ ਪੈਨਾਸੋਨਿਕ, ਠੀਕ।
ਆਹ ਜੀ 5। ਹਾਂ, ਇਹ ਡੇਟ ਆ ਨਾ ਜੀ ਇਨਵਰਟਰ ਵਿੱਚ 5 ਸਟਾਰ ਜੀ।
ਇਨਵਰਟਰ ਦੇ ਵਿੱਚ 5 ਸਟਾਰ ਸੈਮਸੰਗ ਦਾ ਪਿਆ, ਹਾਇਰ ਦਾ ਪਿਆ ਬਾਈ, ਹਿਟਾਚੀ ਬਹੁਤ ਲਿਆ ਰੱਖੇ ਨੇ ਖਾਨ ਸਾਹਿਬ, ਵੋਲਟਾਸ ਪਿਆ, ਗੋਦਰੇਜ ਪਿਆ ਬਾਈ ਜੀ, ਹੋਰ ਵੀ ਸਟਾਕ ਬਹੁਤ ਪਿਆ, ਅੰਦਰ ਵੀ ਪਿਆ ਹੈਗਾ।
ਸੈਮਸੰਗ ਦੀ ਹਾਂ ਇਹਦਾ ਪਿਆ ਜੀ, ਹਿਟਾਚੀ ਪਿਆ ਜੀ।
ਅੱਛਾ ਖਾਨ ਸਾਹਿਬ ਜੀ, ਕਈ ਵਾਰੀ ਉਹ ਕਿਵੇਂ ਪਏ ਨੇਗੇ?
ਉਹ ਆਪਣੇ ਸਕ੍ਰੈਚ ਵਾਲੇ ਪੀਸ ਨੇ ਜੀ ਉਹ।
ਅੱਛਾ, ਸਕ੍ਰੈਚ ਵਾਲੇ ਮਾੜੇ ਆ।
ਉਹਦੇ ਅੱਡ ਬਣਾ ਵੀਡੀਓ, ਉਹਦੇ ਅੱਡ ਬਣਾ।
ਅੱਛਾ, ਤੇ ਹਾਂ, ਸਕ੍ਰੈਚ ਵਾਲੇ ਬਈ ਅੱਡ ਦਿਖਾਵਾਂਗੇ ਵੀਡੀਓ ਆਪਾਂ। ਅੱਛਾ ਬਾਈ ਜੀ, AC ਪਏ ਨੇ, ਬਿਲਕੁਲ ਕੱਚ ਵਰਗੇ AC ਪਏ ਨੇ, ਨਵਿਆਂ ਵਰਗੇ, ਸੈਕੰਡ ਹੈਂਡ ਕਹਿਣ ਨੂੰ ਸੈਕੰਡ ਹੈਂਡ ਨੇ। ਮਾੜਾ ਖੋਲ ਕੇ ਦਿਖਾ ਦਈਏ, ਆ ਜਾਓ ਇੱਧਰ।
ਆਪ ਇਸ
ਆ ਲਓ, ਆ ਲਓ, ਬਿਲਕੁਲ ਕੰਚ ਵਰਗੇ AC ਪਏ ਨੇ। ਆ ਵੀ ਦਿਖਾ ਦਿਓ, ਕੋਈ ਗੱਲ ਨਹੀਂ, ਆਪਾਂ ਸਾਰੇ ਦਿਖਾ ਦਿੰਦੇ ਆ।
ਆ ਵੀ ਦਿਖਾ ਦਿਓ ਜੀ।
ਆ ਜਾਓ ਇੱਧਰ ਆ ਜਾਓ। ਆ ਬਿਲਕੁਲ ਬਾਈ ਤੁਸੀਂ ਦੇਖ ਸਕਦੇ ਹੋ, ਨਵੇਂ ਨਵੇਂ AC ਪਏ ਨੇ ਇੱਧਰ।
ਆ ਦੇਖੋ ਜੀ, ਆ ਵਿੱਚੋਂ ਬਿਲਕੁਲ ਜਾਣਾ ਪਿਆ ਜੀ, ਦੇਖੋ।
ਆ ਵੀ ਦਿਖਾ ਦਿਓ ਬਾਈ। ਆ ਦੇਖੋ, ਆ ਵੀ ਦਿਖਾ ਦਿਓ ਸਾਰੇ AC ਬਾਈ।
ਇੱਕ ਇਹ ਪਿੱਛੋਂ ਪਿੱਛੋਂ ਖੁੱਲਦਾ ਜੀ, ਪਿੱਛੋਂ ਖੁੱਲਦਾ ਹੈ।
ਇਹ ਪਿੱਛੋਂ ਖੁੱਲਦਾ, ਹਾਂ ਇਹ ਪਿੱਛੋਂ ਖੁੱਲਦਾ।
ਆਹ ਦੇਖ ਸਕਦੇ ਹੋ,
ਆ ਦੇਖ ਲਓ ਬਾਈ ਜੀ, AC ਕੋਈ ਵੀ ਆ ਤੁਹਾਨੂੰ ਸਾਰੇ ਕਾਪਰ, ਬਾਈ ਖਾਨ ਸਾਹਿਬ ਕਾਪਰ ਚ ਮਿਲਦੇ ਨੇ।
ਸਾਰੇ ਕਾਪਰ ਚ ਮਾਲ ਮਿਲੇਗਾ ਜੀ। ਜਿਹੜਾ ਬੰਦਾ ਜੀ ਵੀਡੀਓ ਸ਼ੇਅਰ ਕਰਕੇ ਆਏਗਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਏਗਾ, ਉਹਦੇ 500 ਰੁਪਏ ਅਲੱਗ ਤੋਂ ਛੂਟ ਹੈ ਜੀ।
ਹਾਂਜੀ ਹਾਂਜੀ, ਆਹ ਕਿਆ ਬਾਤ ਆ ਬਾਈ, 12,000 ਆ 11,500 ਦਾ ਹੀ ਰਹਿ ਗਿਆ ਬਾਈ।
ਇਹ ਦੇਖੋ ਜੀ। ਹਾਂਜੀ ਹਾਂ,
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਇਓ ਗਰੁੱਪਾਂ ਦੇ ਵਿੱਚ, ਚੈਨਲ ਨੂੰ ਸਬਸਕ੍ਰਾਈਬ ਹੋਣਾ ਚਾਹੀਦਾ ਬਾਈ, ਦੇਖੂਗਾ।
ਦੇਖੂਗਾ ਜ਼ਰੂਰੀ, ਬਿਲਕੁਲ
ਹਾਂ, ਉਸ ਤੋਂ ਬਾਅਦ ਤੁਹਾਨੂੰ 500 ਰੁਪਏ ਦੀ ਐਕਸਟਰਾ ਤੁਹਾਡੇ ਜੇਬ 'ਚ ਪਾ ਦਿੱਤਾ ਜਾਊਗਾ ਨੋਟ 500 ਦਾ ਬਾਈ।
ਅਲੱਗ ਤੋਂ ਛੂਟ ਹੋਏਗੀ।
ਜਾਂਦੇ ਜਾਂਦੇ ਜੂਸ ਪੀ ਲਿਓ, ਚਾਹੇ ਉਹਦਾ ਕੁਝ ਫਰੂਟ ਖਾ ਲਿਓ।
ਹਾਂਜੀ
ਅੱਛਾ ਖਾਨ ਸਾਹਿਬ, ਫਿਰ ਹੁਣ ਮਾੜਾ ਜਿਹਾ ਆਪਾਂ ਐਂ ਦੱਸ ਦਈਏ ਵੀ ਜਿਵੇਂ ਆਪਾਂ ਬੰਦਾ AC ਲੈ ਕੇ ਜਾਂਦਾ, ਕਈ ਵਾਰੀ ਕੋਈ ਦਿੱਕਤ ਪਰੇਸ਼ਾਨੀ ਹੋ ਜਾਂਦੀ, ਉਹਦਾ ਕੀ ਹੱਲ ਹੋਊਗਾ?
ਹਾਂਜੀ, ਇੱਕ ਹਫ਼ਤੇ ਤੱਕ ਇਹ ਬੰਦਾ ਪੀਸ ਵਾਪਸ ਕਰ ਸਕਦਾ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ, ਪੈਸੇ ਵਾਪਸ ਜੀ।
ਠੀਕ ਹੈ ਜੀ, ਪੈਸੇ ਵਾਪਸ।
ਠੀਕ ਹੈ ਜੀ।
ਠੀਕ ਹੈ ਜੀ,
ਦੂਜੀ ਗੱਲ, ਜੇ ਥੋੜਾ ਮਹੀਨੇ ਤੱਕ ਕੰਪਰੈਸ਼ਰ ਮਰਦਾ ਜੀ, ਆਪਾਂ ਕੰਪਰੈਸ਼ਰ ਵੀ ਆਪਾਂ ਤੁਹਾਡਾ ਪਲੇਸਮੈਂਟ ਕਰ ਦਾਂਗੇ ਜੀ ਇੱਕ ਮਹੀਨੇ ਵਿੱਚ ਜੀ।
ਇੱਕ ਮਹੀਨੇ ਦੇ ਵਿੱਚ ਵਿੱਚ। ਕਿਆ ਬਾਤ ਆ ਬਾਈ, ਇੱਕ ਮਹੀਨੇ ਤੇ ਇੱਕ ਹਫ਼ਤੇ ਦੀ ਗਾਰੰਟੀ ਮਿਲ ਗਈ ਬਾਈ ਜੀ, ਮਹੀਨੇ ਦੀ ਮਿਲ ਗਈ ਤੁਹਾਨੂੰ ਕੰਪਰੈਸ਼ਰ ਦੀ, ਇੱਕ ਹਫ਼ਤੇ ਦੀ ਮਿਲ ਗਈ।
ਹਾਂਜੀ ਹਾਂ,
ਅਗਰ ਕਈ ਵਾਰੀ ਕੋਈ ਦਿੱਕਤ ਆਉਂਦੀ ਹੈ, ਤੁਸੀਂ ਚੀਜ਼ ਚੇਂਜ ਕਰਕੇ ਵੀ ਲਿਜਾ ਸਕਦੇ ਹੋ, ਪੈਸੇ ਵਾਪਸ ਲਿਜਾ ਸਕਦੇ ਹੋ।
ਪੈਸੇ ਵੀ ਲੈ ਕੇ ਆਇਆ ਜੀ ਕਿ ਅਗਲਾ ਇਹ ਨਾ ਸੋਚੇ ਵੀ ਮੈਂ ਆਪਣੀ AC ਲੈ ਕੇ ਫਸ ਗਿਆ।
ਤਾਂ ਲੈ ਕੇ ਫਸ ਗਿਆ, ਹਾਂ AC ਲੈ ਕੇ ਫਸ ਗਿਆ, AC ਲੈ ਕੇ ਫਸਣ ਵਾਲਾ ਕੰਮ ਨਹੀਂ ਹੈਗਾ ਬਾਈ ਉਹ।
ਹਾਂਜੀ ਹਾਂ
ਤੁਸੀਂ ਆ ਜਿਹੜੀ ਸਾਰੀ ਗੱਲਬਾਤ ਉਹ ਕਰ ਸਕਦੇ ਹੋ।
ਹਾਂਜੀ,
ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨੇ ਹੀ, ਆਪਾਂ ਮਿਲਾਂਗੇ ਕਿਸੇ ਅਗਲੀ ਵੀਡੀਓ, ਕਿਸੇ ਹੋਰ ਵੀਡੀਓ ਦੇ ਨਾਲ। ਬਾਈ ਮੈਂ ਜ਼ਿਆਦਾ ਜ਼ਿਆਦਾ ਦੱਸਦਾ ਕਿ ਇਹ ਕੋਈ ਪ੍ਰਮੋਸ਼ਨ ਵੀਡੀਓ ਨਹੀਂ ਹੈਗੀ, ਆਪਾਂ ਕੋਈ ਬਾਈ ਤੋਂ ਪੈਸੇ ਨਹੀਂ ਲੈਗੇ ਇਸ ਵੀਡੀਓ ਦੇ, ਸਿਰਫ ਆਪਾਂ ਵੀਰ ਜਿਹੜੇ ਬਾਈ ਦੇ ਰੇਟ ਬਹੁਤ ਜਾਇਜ਼ ਨੇ ਤੇ ਇਹਨਾਂ ਦੀ ਜਿਹੜੀ ਲੋਕਾਂ ਨਾਲ ਡੀਲਿੰਗ ਆ, ਕਸਟਮਰ ਨਾਲ ਡੀਲਿੰਗ ਆ, ਉਹ ਬਹੁਤ ਸੋਹਣੀ ਹੈ।
ਬਿਲਕੁਲ ਜੀ।
ਇਸ ਕਰਕੇ ਆਪਾਂ ਇਹਨਾਂ ਬਾਈ ਹੋਰਾਂ ਦੀ ਫ੍ਰੀ ਵੀਡੀਓ ਪਾਉਂਦੇ ਹੁੰਦੇ ਆ ਤਾਂ ਕਿ ਜਿਹੜੇ ਆਪਣੇ ਸਬਸਕ੍ਰਾਈਬਰ ਨੇ, ਆਪਣੇ ਭੈਣ ਭਾਈ ਆਪਣੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਫਾਇਦਾ ਹੋ ਸਕੇ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨੇ, ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ, ਕਿਸੇ ਨਵੀਂ ਜਾਣਕਾਰੀ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।